ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਚੰਗੇ ਕੱਦ ਕਾਠ ਵਾਲੀ ਐਚਐਫ ਨਸਲ ਦੀ ਚੰਗੇ ਰਿਕਾਰਡ ਦੀ ਗਾਂ ਦੀ ਵੀਡੀਓ ਸਾਂਝੀ ਕਰਨੀ ਆ ਤੇ ਜਿਹੜੀ ਵਿਕਾਊ ਆ, ਵੀਰ ਨੇ ਵੇਚਣੀ ਆ ਨਾ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਭਰਾ ਨੇ ਇਹ ਗਾਂ ਖਰੀਦਣੀ ਆ, ਸੋ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਮੇਰਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਹੈ। ਇੱਕ ਵਾਰ ਤੁਹਾਨੂੰ ਮੈਂ ਚਾਰ ਚੁਫੇਰੇ ਤੋਂ ਗੇੜਾ ਦਵਾ ਕੇ ਗਾਂ ਦਿਖਾ ਦੇਣਾ, ਬਾਕੀ ਬਾਈ ਨਾਲ ਗੱਲਬਾਤ ਕਰਾਵਾਂਗੇ ਆਪਾਂ। ਤੇ ਹੋਰ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ, Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਦੇਗੀ, ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501, ਇਹ ਮੇਰਾ ਨੰਬਰ ਆ ਜੀ। ਬਾਕੀ ਆਪਾਂ ਬਾਈ ਦਾ ਨੰਬਰ ਵੀ ਤੁਹਾਨੂੰ ਅੱਗੇ ਜਾ ਕੇ ਦਵਾਂਗੇ ਤੇ ਬਾਈ ਨਾਲ ਸਾਰੀ ਗੱਲਬਾਤ ਵੀ ਕਰਾਵਾਂਗੇ। ਕੱਦ ਕਾਠ ਬਹੁਤ ਚੰਗਾ ਗਾਂ ਦਾ, ਪ੍ਰਿੰਟ ਪ੍ਰੁੰਟ ਚੰਗਾ ਗਾ। ਸੋ ਲਾਸਟ ਤੱਕ ਵੀਡੀਓ ਲਾਜ਼ਮੀ ਦੇਖਿਓ ਤੇ ਤੁਹਾਡੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਵਾਂਗੇ। ਜਿਹੜਾ ਭਰਾ ਖਰੀਦੂਗਾ, ਸੋ ਉਹਨੇ ਤਸੱਲੀ ਨਿਰਖ ਪਰਖ ਤੇ ਆਪ ਕਰਨੀ ਹੈ, ਕਿਉਂਕਿ ਆਨਲਾਈਨ ਦੇ ਚੱਕਰਾਂ 'ਚ ਨਾ ਪਿਆ ਕਰੋ, ਬਾਅਦ 'ਚ ਫਿਰ ਧੋਖੇ ਵਾਲੀ ਗੱਲ ਹੋ ਜਾਂਦੀ ਆ। ਸੋ ਕਰਾਉਣ ਲੱਗਾ ਮੈਂ ਬਾਈ ਨਾਲ ਗੱਲਬਾਤ, ਆਜੋ ਜੀ ਮੇਰੇ ਨਾਲ ਨਾਲ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲੋ ਵੀਰੇ ਆਪਣਾ।
ਨਾਮ ਵੀਰੇ ਗੁਰਦੀਪ ਸਿੰਘ, ਪਿੰਡ ਮੱਜੂਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤੇ ਇਥੋਂ ਨੇੜੇ ਭਦੌੜ ਸ਼ਹਿਰ ਆ ਇਹਦਾ ਮੇਨ?
ਹਾਂ, ਭਦੌੜ ਰਹਿ ਜਾਂਦਾ, ਰਾਮਗੜ੍ਹ ਰਹਿ ਜਾਂਦਾ, ਇੱਧਰ ਹਿੰਮਤਪੁਰਾ ਰਹਿ ਜਾਂਦਾ ਜੀ।
ਠੀਕ ਆ, ਵੱਡੇ ਪਿੰਡ ਹਿੰਮਤਪੁਰਾ ਤੇ ਰਾਮਗੜ੍ਹ ਆ ਗਏ, ਭਦੌੜ ਸ਼ਹਿਰ ਨੇੜੇ ਆ ਗਿਆ।
ਹਾਂਜੀ।
ਬਾਈ, ਇਹ ਗਾਂ ਆਪਣੀ ਖਰੀਦੀ ਵੀ ਘਰ ਦੀ ਆ?
ਵੀਰੇ, ਆਪਾਂ ਤੋਕੜ ਗੱਭਣ ਲਈ ਸੀ।
ਤੋਕੜ ਗੱਭਣ ਲੈਤੀ ਸੀਗੀ?
ਹਾਂਜੀ।
ਜਿਹੜੀ ਹੁਣ ਤਾਂ ਮੇਰਾ ਘਰ ਦੂਜੀ 6 7 ਮਹੀਨੇ ਪਾ ਲਈ ਆਪਾਂ।
ਹਾਂਜੀ ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਬਾਈ, ਕਿਹੜਾ ਸੂਆ ਸੂੰਦੀ ਆ ਹੁਣ ਇਹ?
ਇਹਨੇ ਦੂਜਾ ਸੂਆ ਸੂਣਾ ਵੀਰ ਜੀ ਹੁਣ।
ਦੂਜਾ ਸੂਆ ਸੂਣਾ, ਤੇ ਸੂਣ ਦੇ ਕਿੰਨੇ ਕੁ ਦਿਨ ਬਾਕੀ ਪਏ ਹਜੇ ਇਹਦੇ?
ਇਹਦੇ 18 ਦਿਨ ਪਏ ਆ ਜੀ ਹਜੇ।
ਹਜੇ 18 ਦਿਨ ਪਏ ਨੇ। ਅੱਜ ਆਪਾਂ 10 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ। ਇਹਦੇ 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਫਿਰ ਇਹਦੇ?
ਹਾਂਜੀ। ਹਾਂਜੀ ਹਾਂ।
ਹਜੇ ਫਿਰ ਲੇਵਲ ਵਧੀਆ ਬਣਾਓ ਨਾ ਪਿੱਛੋਂ ਹੋਰ। ਠੀਕ ਆ, ਠੀਕ ਆ।
18 ਦਿਨ ਤਾਂ ਇਹ ਤਰੀਕ ਦੇ ਹਿਸਾਬ ਨਾਲ ਪਏ ਆ, ਹੋ ਸਕਦਾ ਵੀ ਉੱਪਰ ਜਿੰਨੇ ਮਰਜ਼ੀ ਲੈ ਸਕਦੀ ਹੈ।
ਹਾਂ, ਤੇ ਦੁੱਧ ਫਿਰ ਕਿੰਨਾ ਕੱਢਦੀ ਆ ਬਾਈ ਗਾਂ ਵੈਸੇ ਗਾਂ?
ਦੁੱਧ ਵੀਰੇ ਪਿਛਲੇ ਰਿਕਾਰਡ 'ਚ ਇਹਦਾ 28 29 ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਆ।
ਅੱਛਾ, ਹੁਣ ਦੂਜਾ ਸੂਆ ਸੂਗੀ ਇਹ? 28 29 ਕਿਲੋ ਪਹਿਲੇ ਸੂਏ ਕੱਢਿਆ ਵਾ।
ਹਾਂ, ਹੁਣ ਜਾਣੀ ਦੀ ਹਾਂ, ਚੋਇਆ ਵਾ ਜੀ।
ਠੀਕ ਆ, ਠੀਕ ਆ। ਬਾਈ, ਇਹ ਜਿਹੜਾ ਰੰਗ ਰੁੰਗ ਬਹੁਤ ਸੋਹਣਾ ਹੈਗਾ, ਸੀਮਨ ਦਾ ਪਤਾ ਕਿਹੜੇ ਦੀ ਇਹ?
ਇਹ ਆ ਬਰੂਟ ਦੀ ਆ ਜੀ।
ਅੱਛਾ, ਆਪ ਇਹ ABS ਦੇ ਬਰੂਟ ਸੀਮਨ ਦੀ ਆ।
ਬਰੂਟ ਦੀ ਆ, ਹਾਂ।
ਠੀਕ ਆ, ਠੀਕ ਆ,
ਤੇ ਫਾਰਮ ਚੋਂ ਹੀ ਆਈ ਵੀ ਆ ਇਹ, ਆਪਾਂ ਮਤਲਬ ਕਿ ਇਹਦਾ ਦੇ ਸਕਦੇ ਆ ਰਿਕਾਰਡ ਵੀ ਜੀ।
ਠੀਕ ਆ, ਠੀਕ ਆ,
ਹਾਂ, ਵੀ ਅੱਗੇ ਕਿਹੜਾ ਸੀਮਨ ਲੱਗਿਆ ਹੋਇਆ।
ਠੀਕ ਆ, ਠੀਕ ਆ। ਜਿਹੜਾ ਭਰਾ ਖਰੀਦੂਗਾ ਉਹਨੂੰ ਤਸੱਲੀ ਕਰਾ ਕੇ ਦਵਾਂਗੇ।
ਆਪ ਤਾਂ ਇਹ ਬਰੂਟ ਦੀ ਆ ਜੀ।
ਤੇ ਧਾਰ ਧੂਰ ਦੀ ਕਿਵੇਂ, ਚਵਾਈ ਦੀ ਪੋਲੀ ਆ ਪੂਰੀ ਇਹ?
ਹਾਂਜੀ ਹਾਂ, ਬਿਲਕੁਲ ਵੀਰੇ, ਇੱਕ ਨੰਬਰ ਆ।
ਠੀਕ, ਮਾਰ ਤੋਰੀ ਆਪਾਂ ਇੱਕ ਹੋਰ ਹੀ ਫਿਰ ਆਪਾਂ ਤੋਰ ਕੇ ਦਿਖਾ ਦਿੰਦੇ ਆਗੇ। ਤੇ ਨਾਲ ਦੀ ਨਾਲ ਤੋਰੀ ਚ ਨਾਲ ਬਈ ਮੋਬਾਈਲ ਨੰਬਰ ਬੋਲ ਦੇ ਆਪਣਾ ਕਿੰਨਾ ਹੈ?
ਮੋਬਾਈਲ ਨੰਬਰ ਹੈਗਾ ਜੀ ਆਪਣਾ 76960 ਜੀ 88454 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
76960 ਜੀ 88454 ਜੀ।
ਹਾਂਜੀ, ਹਜੇ ਜਾਣੀ ਦੀ 18 20 ਦਿਨ ਦੀ ਕੱਚੀ ਪਈ ਹੈ ਕਿਸਾਨ ਵੀਰੋ, ਉਸ ਹਿਸਾਬ ਨਾਲ ਗਾਂ ਦੀ ਜੱਜਮੈਂਟ ਕਰ ਲਿਓ। ਗਾਂ ਦਾ ਕੱਦ ਕਾਠ ਤੇ ਗਾਂ ਦੀ ਬੇਲ, ਇਹ ਮੇਰੀ ਤਸੱਲੀ ਆ, ਪੂਰੀ ਓਕੇ ਗੱਲਬਾਤ ਹੈਗੀ। ਬਾਕੀ ਜਿਹੜੀ ਚੀਜ਼ ਤੁਹਾਨੂੰ ਮਤਲਬ ਕਮੀ ਰਹਿ ਗਈ, ਬਾਈ ਤੋਂ ਫੋਟੋ ਮੰਗਾ ਸਕਦੇ ਸਪੈਸ਼ਲ, ਤੇ ਜਾਂ ਮੋੜ ਦਿਓ ਵੀਰੇ, ਜਾਂ ਇਹ ਤੋਂ ਬਾਈ ਤੋਂ ਸ਼ਾਰਟ ਵੀਡੀਓ ਮੰਗਵਾ ਸਕਦੇ ਹੋਗੇ। ਬਾਕੀ ਮੈਂ ਸਹੀ ਗੱਲ ਕਰਦਾ, ਜਿਹੜੇ ਭਰਾ ਨੇ ਖਰੀਦਣੀ ਹੈਗੀ, ਤਸੱਲੀ ਨਿਰਖ ਪਰਖ ਕੋਲੇ ਆਇਆ ਕਰੀ, ਕੋਈ ਜਦੋਂ ਪੈਸੇ ਲਾਉਣੇ ਹੁੰਦੇ ਹੈਗੇ ਤਾਂ ਚੀਜ਼ ਦੀ ਨਿਰਖ ਪਰਖ ਜ਼ਰੂਰ ਕਰ ਲਿਆ ਕਰੋ।
ਤੇ ਫਿਰ ਇਹਦਾ ਬਈ ਮੁੱਲ ਕਿੰਨਾ ਕਰਾਂਗੇ ਆਪਾਂ?
ਮੁੱਲ ਫੋਨ ਤੇ ਕਰ ਦਿਆਂਗੇ ਜੀ।
ਮੁੱਲ ਫੋਨ ਤੇ ਕਰੋਗੇ?
ਹਾਂਜੀ।
ਹੋਊਗਾ ਜਾਇਜ਼ ਜੀ?
ਜੈ ਜੀ ਬਿਲਕੁਲ।
ਠੀਕ ਹੈ। ਬਾਕੀ ਜਿਹੜੇ ਹਿਸਾਬ ਨਾਲ ਗਾਂ ਦਾ ਕੱਦ ਕਾਠ, ਬੱਚਾ ਬੁੱਚਾ, ਜਿਵੇਂ ਮੈਂ ਕਹਾਂ ਬੱਚੀ ਬੁੱਚੀ ਆ ਗਈ ਤਾਂ ਰੋਕ ਲੈ ਵੀਰੇ, ਸਾਈਡ ਤੇ ਲਾ ਕੇ ਤੇ ਮਾੜਾ।
ਵੀ ਅੱਗੇ ਬਹੁਤ ਚੰਗਾ ਲੱਗਿਆ ਵਾ ਜੀ ਇਹਦੇ, ਉਹ ਆਪਾਂ ਕਨਫਰਮ ਵੀ ਕਰ ਦਿਆਂਗੇ ਵੀ ਕਿਹੜਾ ਲੱਗਿਆ ਵਾ।
ਠੀਕ ਹੈ ਜੀ। ਠੀਕ ਆ, ਹਾਂ ਚਲੋ ਜਿਹੜੇ ਭਰਾ ਨੇ ਖਰੀਦਣੀ ਆ ਉਹ ਤੁਹਾਨੂੰ ਫੋਨ ਲਾ ਕੇ ਪੁੱਛ ਸਕਦਾ ਗਾ।
ਹਾਂਜੀ ਹਾਂ, ਹਾਂਜੀ ਹਾਂ,
ਵੈਸੇ ਤਾਂ ਬੱਚੀ ਇਹ ਆਪ ਬਹੁਤ ਜ਼ਿਆਦਾ ਸੋਹਣੇ ਰਿਕਾਰਡ ਦੀ ਹੈ ਨਾ, ਤੇ ਆਪ ਦੇਖੋ ਕੱਦ ਕਾਠ, ਬੇਲ ਬੂਲ, ਪ੍ਰਿੰਟ ਪੂਰ ਬੱਚੀ ਦਾ, ਫੇਸ ਕੁਆਲਿਟੀ ਚ।
ਹਾਂਜੀ ਹਾਂ, ਬਹੁਤ ਵੱਡਾ ਕੱਦ ਕਾਠ ਆ ਜੀ।
ਹਾਂ, ਕੱਦ ਕਾਠ ਵਾਲੀ ਕੋਈ ਚੱਕਰ ਵਾਲੀ ਕਿਸਾਨ ਵੀਰੋ ਬੇਫਿਕਰ ਹੋ ਕੇ ਤੁਸੀਂ ਆ ਜਾਓ।
ਹਾਂਜੀ ਹਾਂਜੀ।
ਪਿੰਡ ਮੱਝੂ ਕਿਆ ਬਾਈ ਦਾ ਤੇ ਤਹਿਸੀਲ ਇਹਨੂੰ ਤਪਾ ਲੱਗਦੀ ਹੋਣਾ, ਜ਼ਿਲ੍ਹਾ ਬਰਨਾਲਾ, ਭਦੌੜ ਸ਼ਹਿਰ ਬਿਲਕੁਲ ਨੇੜੇ ਲੱਗਦਾਗਾ।
ਤਪਾ, ਜ਼ਿਲ੍ਹਾ ਬਰਨਾਲਾ ਜੀ।
ਤੇ ਬਾਕੀ ਨੰਬਰ ਬਾਈ ਟਾਈਟਲ ਜਿਹਦੇ ਨੇਗੇ, ਜਿਹੜੇ ਵੀਰ ਨੇ ਖਰੀਦਣੀ ਆ ਤਸੱਲੀ ਨਿਰਭਰ।
ਇੱਧਰ ਮੋਗਾ ਰੋਡ ਵੀ ਨੇੜੇ ਹੀ ਆ ਜੀ।
ਹਾਂ, ਮੋਗਾ ਰੋਡ ਇਥੋਂ ਪਰ ਜਿਹੜਾ ਪੱਖੋਂ ਬਰਨਾਲਾ ਮੋਗਾ ਰੋਡ ਹੈਗਾ ਉਹ ਨੇੜੇ ਆ ਗਿਆ ਬਾਈ ਦਾ।
ਹਾਂਜੀ ਹਾਂ, ਮੋਗਾ ਬਰਨਾਲਾ ਰੋਡ ਵੀ ਨੇੜੇ ਹੀ ਆ ਜੀ।
ਠੀਕ ਹੈ, ਠੀਕ ਹੈ, ਇਹ ਦੇਖ ਸਕਦੇ ਹੋ ਜੀ ਘਰੇਲੂ ਬਾਈ ਦੀ ਵਹਿੜ ਆ ਗਈ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।